ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਸੋ ਅੱਜ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਬੀਏ ਸਮੈਸਟਰ ਪੰਜ ਪੰਜਾਬੀ ਲਾਜ਼ਮੀ ਦਾ ਨਿਊ ਸਿਲੇਬਸ ਕੰਟੈਂਟ ਜਿਹੜਾ ਹੈਗਾ ਉਹ ਸਟਾਰਟ ਕਰਨ ਜਾ ਰਹੇ ਹਾਂ। ਭਾਸ਼ਾ ਨੀਤੀ ਅਤੇ ਅੰਤਰਰਾਸ਼ਟਰੀ ਖੋਜ, ਡਾਕਟਰ ਜੋਗਾ ਸਿੰਘ ਦੁਆਰਾ ਲਿਖੀ ਹੋਈ ਇੱਕ ਬੁੱਕਲੈਟ ਯਾਨੀ ਕਿ ਕਿਤਾਬਚਾ ਹੈ, ਤੇ ਇਹਦੇ ਵਿੱਚ ਆਪਾਂ ਮੋਟੀਆਂ-ਮੋਟੀਆਂ ਗੱਲਾਂ ਜਾਣਾਂਗੇ, because ਬੁੱਕਿਸ਼ ਲੈਂਗੁਏਜ ਬਹੁਤ ਟਫ ਹੈ, ਗਾਈਡਸ ਦੀ ਲੈਂਗੁਏਜ ਬਹੁਤ ਟਫ ਹੈ, ਤਾਂ ਬਹੁਤ ਈਜ਼ੀ ਵੇ ਦੇ ਨਾਲ ਮੈਂ ਤੁਹਾਨੂੰ ਟੀਚ ਕਰਾਂਗੀ। ਤੇ ਜਿਹੜੇ ਵੀ ਵਿਦਿਆਰਥੀ ਮੇਰੇ ਤੋਂ ਡਿਮਾਂਡ ਕਰਨਗੇ, ਮੈਮ ਤੁਸੀਂ ਕਦੋਂ ਤੋਂ ਅਪਲੋਡ ਕਰੋਗੇ ਕੰਟੈਂਟ, ਤਾਂ ਦੇਖੋ ਸਾਰੇ ਸਬਜੈਕਟਸ ਮੈਂ ਬੀਏ ਸਮੈਸਟਰ ਪੰਜ ਦੇ ਪਾਏ ਹੋਏ ਨੇ, ਥਰਡ ਦੇ ਪਾਏ ਹੋਏ ਨੇ, ਫਸਟ ਦੇ ਪਾਏ ਹੋਏ ਨੇ, ਤੇ ਵੱਧੋ ਵੱਧ ਤੁਸੀਂ ਚੈਨਲ ਵੀ ਸ਼ੇਅਰ ਕਰਨਾ ਹੈ। ਇਹ ਤੁਹਾਡੀ ਮੋਰਲ ਰਿਸਪੌਂਸਿਬਿਲਟੀ ਹੈ, ਕਿਉਂਕਿ ਪੇਪਰ ਆ ਰਹੇ ਹੈ ਤਾਂ ਕੰਟੈਂਟ ਤੁਸੀਂ ਸ਼ੇਅਰ ਕਰਨਾ ਹੈ, ਠੀਕ ਹੈ। ਤੇ ਨਾਲੇ ਵੀਡੀਓ ਨੂੰ ਹਾਈਪ ਜ਼ਰੂਰ ਦਿਆ ਕਰੋ, ਠੀਕ ਹੈ। ਕੋਈ ਵੀ ਵੀਡੀਓ ਤਾਂ ਨੀਚੇ ਕਮੈਂਟ ਵਾਲੀ ਜਗ੍ਹਾ ਤੇ ਆਉਂਦਾ ਨਾ ਹਾਈਪ, ਤਾਂ ਉੱਥੇ ਹਾਈਪ ਤੇ ਕਲਿੱਕ ਕਰ ਦਿਆ ਕਰੋ, ਤੇ ਇਹਦੇ ਨਾਲ ਆਪਾਂ ਨੂੰ ਪੁਆਇੰਟਸ ਮਿਲਣਗੇ, ਆਪਣਾ ਚੈਨਲ ਹੋਰ ਗਰੋ ਹੋਊਗਾ, ਠੀਕ ਹੈ। ਤੇ ਜਿੰਨਾ ਵੀ ਕੰਟੈਂਟ ਤੁਸੀਂ ਮੰਗ ਰਹੇ ਹੋ ਸਾਰਾ ਅਪਲੋਡਡ ਆ, ਸਿਰਫ ਪੰਜਾਬੀ ਲਾਜ਼ਮੀ ਚੇਂਜ ਹੋਇਆ, ਤਾਂ ਇਹਦੇ ਰਿਲੇਟਡ ਆਪਾਂ ਜੋ ਜੋ ਕੰਟੈਂਟ ਚੇਂਜ ਹੋਇਆ ਉਹ ਪਾਵਾਂਗੇ, ਤੇ ਬਹੁਤ ਜਲਦੀ ਤਿਆਰੀ ਕਰਵਾਵਾਂਗੀ। ਤੇ ਇੰਪੋਰਟੈਂਟ ਕੁਐਸਚਨ ਵੀਕ ਰੁਕ ਜਾਓ ਤੁਸੀਂ ਸੱਤ ਅੱਠ ਦਿਨ, ਠੀਕ ਹੈ। ਇਹਦੇ ਵਿੱਚ ਆਪਾਂ ਜਲਦੀ ਹੀ ਇੰਪੋਰਟੈਂਟ ਕੁਐਸਚਨ ਵੀ ਅਪਲੋਡ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਪੇਪਰ ਦੇ ਵਿੱਚ ਪੱਕਾ ਹੀ ਕੁਐਸਚਨ ਹੰਡਰਡ ਪਰਸੈਂਟ ਆਉਂਦੇ ਆ, ਠੀਕ ਹੈ। ਸੋ ਸਟਾਰਟ ਕਰਦੇ ਹਾਂ ਫਟਾਫਟ। ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਉਸ ਤੱਕ ਵੀਡੀਓ ਪਹੁੰਚਦੀ ਹੋਵੇ। ਤਾਂ ਭਾਸ਼ਾ ਨੀਤੀ ਬਾਰੇ ਅੰਤਰਰਾਸ਼ਟਰੀ ਖੋਜ, ਡਾਕਟਰ ਜੋਗਾ ਸਿੰਘ ਦਾ ਲਿਖਿਆ ਹੋਇਆ ਬੁੱਕਲੈਟ ਹੈ। ਇਹਦੇ ਵਿੱਚ ਇਹਨਾਂ ਨੇ ਇਹ ਦੱਸਿਆ ਪੰਜਾਬੀ ਮਾਤ ਭਾਸ਼ਾ ਦੇ ਬਾਰੇ ਵੀ, ਹੈ ਨਾ, ਵੀ ਕਿਉਂ ਲੈਂਗੁਏਜ ਜਿਹੜੀ ਹੈਗੀ ਆਪਣੀ ਅੱਗੇ ਨਹੀਂ ਜਾ ਰਹੀ ਹੈਗੀ, ਕਿਉਂ ਜਿਹੜੀਆਂ ਲੈਂਗੁਏਜਿਸ ਨੇ ਪਿੱਛੇ ਜਾ ਰਹੀਆਂ ਨੇ, ਜਿਹੜੀਆਂ ਮਦਰ ਟੰਗ ਨੇ, ਮਾਤਰ ਭਾਸ਼ਾਵਾਂ ਨੇ, ਤੇ ਕਿਉਂ ਜਿਹੜੀ ਹੈਗੀ ਇੰਗਲਿਸ਼ ਇੰਨੀ ਪ੍ਰਧਾਨ ਕੀਤੀ ਹੋਈ ਹੈ। ਤਾਂ ਇਹਦੇ ਬਾਰੇ ਹੀ ਜਿਹੜਾ ਹੈਗਾ ਇੱਕ ਕੰਟਰੋਵਰਸੀ ਹੋ ਗਿਆ, ਠੀਕ ਹੈ। ਇਹਦੇ ਫੇਵਰ 'ਚ ਗੱਲਾਂ ਜਾਂ ਇਹਦੇ ਅਗੇਂਸਟ ਗੱਲਾਂ ਜਿਹੜੀਆਂ ਨੇ ਇਸ ਕਿਤਾਬਚੇ 'ਚ ਕੀਤੀਆਂ ਗਈਆਂ, ਠੀਕ ਹੈ। ਤਾਂ ਲੇਖਕ ਨੇ ਭਾਸ਼ਾ ਨੀਤੀ ਬਾਰੇ ਅੰਤਰਰਾਸ਼ਟਰੀ ਖੋਜ ਦੇ ਆਪਣੇ ਕਿਤਾਬਚੇ ਯਾਨੀ ਕਿ ਬੁੱਕਲੈਟ ਦੇ ਵਿੱਚ ਕੇਂਦਰ ਸਰਕਾਰ ਦੀ ਨੀਤੀ ਅਤੇ ਭਾਰਤ ਵਿੱਚ ਅੰਗਰੇਜ਼ੀ ਦੀ ਪੜ੍ਹਾਈ ਦੇ ਹੱਕ ਵਿੱਚ ਦਿੱਤੀਆਂ ਜਾਂਦੀਆਂ ਦਲੀਲਾਂ ਦੇ ਬਾਰੇ ਕੀ ਕਿਹਾ। ਤਾਂ ਕੋਈ ਵੀ ਕੁਐਸਚਨ ਕਿਤਾਬਚੇ ਰਿਲੇਟਡ ਆ ਜਾਵੇ ਤਾਂ ਆਪਾਂ ਨੇ ਇਹੀ ਨੋਟ ਕਰਨਾ। ਤਾਂ ਲੇਖਕ ਨੇ ਇਸ ਕਿਤਾਬਚਾ, ਇਹ ਜਿਹੜਾ ਕਿਤਾਬਚਾ ਹੈ, ਸਰਕਾਰ ਦੇ ਫੈਸਲੇ ਦੇ ਪ੍ਰਤੀਕਰਮ, ਮਤਲਬ ਕਿ ਉਸਦੀ ਰਿਐਕਸ਼ਨ ਦੇ ਵਿੱਚ ਲਿਖਿਆ ਸੀ। ਪ੍ਰਤੀਕਰਮ ਕੀ ਹੋ ਗਿਆ? ਰਿਐਕਸ਼ਨ ਦੇ ਵਿੱਚ ਲਿਖਿਆ ਸੀਗਾ, ਠੀਕ ਹੈ। ਜਦੋਂ ਸਰਕਾਰ ਨੇ ਫੈਸਲਾ ਲਿਆ ਸੀਗਾ ਵੀ ਇੰਗਲਿਸ਼ ਨੂੰ ਜਿਹੜੀ ਹੈਗੀ ਆ ਲੈਂਗੁਏਜ, ਨੈਸ਼ਨਲ ਲੈਂਗੁਏਜ ਬਣਾਈ ਜਾਵੇ, ਤਾਂ ਲੇਖਕ ਨੇ ਜਿਹੜੀਆਂ ਸੀ ਦਲੀਲਾਂ ਦਿੱਤੀਆਂ ਸੀ। ਜਦੋਂ ਸਰਕਾਰ ਨੇ ਭਾਰਤੀ ਸੰਘੀ ਪ੍ਰਸ਼ਾਸਨੀ ਸੇਵਾਵਾਂ ਦੇ ਵਿੱਚ, ਠੀਕ ਹੈ, ਜਿਹੜੀਆਂ ਆਪਣੀਆਂ ਐਡਮਿਨਿਸਟ੍ਰੇਟਿਵ ਜਿਹੜੀਆਂ ਸੇਵਾਵਾਂ, ਸਰਵਿਸਿਜ਼ ਹੁੰਦੀਆਂ ਨੇ, ਠੀਕ ਹੈ, ਐਡਮਿਨਿਸਟ੍ਰੇਟਿਵ ਸਰਵਿਸਿਜ਼ ਹੁੰਦੀਆਂ ਨੇ, ਉਹਦੇ ਵਿੱਚ ਅੰਗਰੇਜ਼ੀ ਭਾਸ਼ਾ ਨੂੰ ਪਹਿਲਾਂ ਤੋਂ ਵੱਧ ਮਹੱਤਵ ਦਿੱਤੇ ਜਾਣ ਦੀ ਗੱਲ ਕੀਤੀ ਸੀ, ਠੀਕ ਹੈ, ਅਤੇ ਭਾਰਤੀ ਭਾਸ਼ਾਵਾਂ ਦਾ ਦਰਜਾ ਹੋਰ ਵੀ ਘਟਾਉਣ ਦੇ ਐਲਾਨ ਜਿਹੜਾ ਸੀ ਕੀਤਾ ਸੀ। ਤਾਂ ਭਾਸ਼ਾ ਬਾਰੇ ਜਿਹੜੀ ਦੁਬਾਰਾ ਜਿਹੜੀ ਬਹਿਸ ਸੀ ਉਹ ਤਿੱਖੀ ਕੀਤੀ ਸੀਗੀ, ਠੀਕ ਹੈ। ਤਾਂ ਇਹ ਜਿਹੜੇ ਸੀ ਐਲਾਨ ਕੀਤਾ ਗਿਆ ਸੀ ਵੀ ਜਿਹੜੀ ਜਿਹੜੀ ਸੰਘੀ ਪ੍ਰਸ਼ਾਸਨੀ ਸੇਵਾਵਾਂ ਨੇ, ਸਿਵਲ ਸਰਵਿਸਿਜ਼ ਨੇ, ਉਹਦੇ ਵਿੱਚ ਅੰਗਰੇਜ਼ੀ ਭਾਸ਼ਾ ਨੂੰ ਜਿਹੜੀ ਹੈ ਹਾਈਪ ਦਿੱਤੀ ਜਾਵੇ, ਇੰਪੋਰਟੈਂਸ ਦਿੱਤੀ ਜਾਵੇ, ਤੇ ਹੋਰ ਜਿਹੜੀਆਂ ਭਾਸ਼ਾਵਾਂ ਨੇ ਭਾਰਤ ਦੀਆਂ, ਠੀਕ ਹੈ, ਕਿੰਨੀਆਂ ਲੈਂਗੁਏਜਿਸ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਹੜੀਆਂ ਲੈਂਗੁਏਜਿਸ ਨੇ, ਠੀਕ ਹੈ, ਤਾਂ ਉਹਨਾਂ ਨੂੰ ਜਿਹੜਾ ਹੈ ਜਿਹੜਾ ਹੈ ਡਾਊਨ ਕੀਤਾ ਜਾਵੇ, ਤਾਂ ਇਹਦੇ ਬਾਰੇ ਜਿਹੜੀ ਸੀਗੀ ਤਿੱਖੀ ਬਹਿਸ ਕੀਤੀ ਸੀ। ਤਾਂ ਕੇਂਦਰ ਸਰਕਾਰ ਨੇ ਵੈਸੇ ਤਾਂ ਆਪਣਾ ਇਹ ਜਿਹੜਾ ਫੈਸਲਾ ਦਿੱਤਾ ਸੀਗਾ ਤਾਂ ਵਾਪਸ ਵੀ ਲੈ ਲਿਆ ਸੀ। ਇਹ ਫੈਸਲਾ ਪ੍ਰਸਤਾਵ ਜਿਹੜਾ ਸੀ ਪੰਦਰਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਵਾਪਸ ਲੈ ਲਿਆ ਸੀ। ਪਰ ਦੇਖਿਆ ਜਾਵੇ ਤਾਂ ਭਾਰਤ ਵਿੱਚ ਭਾਰਤੀ ਭਾਸ਼ਾਵਾਂ ਦੀ ਹਾਲਤ ਤਾਂ ਬਹੁਤ ਖਰਾਬ ਆ। ਹੁਣ ਦੇਖੋ, ਸਿਵਲ ਸਰਵਿਸਿਜ਼ 'ਚ ਵੀ ਕਹਿ ਤਾ ਸੀ ਸਰਕਾਰ ਨੇ ਵੀ, ਕੇਂਦਰ ਸਰਕਾਰ ਨੇ ਵੀ, ਬਈ ਅਸੀਂ ਜਿਹੜੀ ਹੈ ਇੰਗਲਿਸ਼ ਭਾਸ਼ਾ ਨੂੰ ਹੋਰ ਇੰਪੋਰਟੈਂਸ ਦੇਵਾਂਗੇ, ਇੰਗਲਿਸ਼ 'ਚ ਸਭ ਕੁਝ ਹੋਣਾ ਚਾਹੀਦਾ ਹੈ ਨਾ। ਇਹ ਸਾਰੀਆਂ ਚੀਜ਼ਾਂ ਆਈਆਂ ਸੀਗੀਆਂ ਅਤੇ ਇਹਦੇ ਨਾਲ ਕੀ ਹੋਇਆ ਸੀ, ਜਿਹੜੀਆਂ ਮਾਤਰ ਭਾਸ਼ਾਵਾਂ ਨੇ, ਕਈ ਬੱਚੇ ਹਿੰਦੀ ਦੇ ਵਿੱਚ ਕਰਦੇ ਸੀ, ਹੈ ਨਾ, ਤਾਂ ਉਹਦੇ ਨਾਲ ਜਿਹੜੇ ਸੀ ਬਹੁਤ ਸਾਰੀਆਂ ਭਾਸ਼ਾਵਾਂ, ਮਰਾਠੀ, ਤਮਿਲ, ਜਿੰਨੀਆਂ ਵੀ ਭਾਸ਼ਾਵਾਂ ਨੇ, ਤਾਂ ਉਹਨਾਂ ਦਾ ਲੈਵਲ ਜਿਹੜਾ ਸੀ ਹੋਰ ਜਿਹੜਾ ਸੀਗਾ ਡਾਊਨ ਹੋ ਰਿਹਾ ਸੀ। ਤਾਂ ਵੈਸੇ ਤਾਂ ਇਹ ਫੈ ਜਿਹੜਾ ਫੈਸਲਾ ਸੀਗਾ ਕੇਂਦਰ ਸਰਕਾਰ ਨੇ ਵਾਪਸ ਲੈ ਲਿਆ ਸੀ ਪੰਦਰਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ, ਪਰ ਫਿਰ ਵੀ ਜੇ ਦੇਖਿਆ ਜਾਵੇ ਆਪਾਂ ਆਪਣੀਆਂ ਭਾਰਤੀ ਭਾਸ਼ਾਵਾਂ, ਜੇ ਆਪਾਂ ਪੰਜਾਬੀ ਦੀ ਗੱਲ ਹੀ ਕਰੀਏ ਤਾਂ ਦੇਖੋ ਸਕੂਲ 'ਚ ਪੰਜਾਬੀ ਟੀਚ ਵੀ ਨਹੀਂ ਕੀਤੀ ਜਾਂਦੀ। ਆਪਣੇ ਤਾਂ ਫਿਰ ਵੀ ਪੰਜਾਬ 'ਚ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਟੀਚ ਕੀਤੀ ਜਾਂਦੀ ਹੈ, ਲੇਕਿਨ ਅਗਰ ਤੁਸੀਂ ਦੇਖੋਗੇ ਕਿ ਪੰਜਾਬੀ ਪੰਜਾਬ 'ਚ ਹੀ ਟੀਚ ਕੀਤੀ ਜਾਂਦੀ ਹੈ, ਬਾਕੀ ਸਾਰੇ ਏਰੀਆਜ਼ ਦੇ ਵਿੱਚ ਨਹੀਂ ਹੈਗੀ, ਠੀਕ ਹੈ। ਤਾਂ ਪੰਜਾਬ 'ਚ ਵੀ ਕਈ ਸਕੂਲਾਂ ਦੇ ਵਿੱਚ ਤਾਂ ਬੈਨ ਹੀ ਹੈ ਕਿ ਤੁਸੀਂ ਬੋਲਣੀ ਵੀ ਨਹੀਂ ਹੈਗੀ ਪੰਜਾਬੀ ਭਾਸ਼ਾ, ਈਵਨ ਹਿੰਦੀ ਵੀ ਨਹੀਂ ਬੋਲਣ ਦਿੰਦੇ ਹੈਗੇ ਜਿੰਨੇ ਵੀ ਕਨਵੈਂਟ ਸਕੂਲ ਹੈ, ਜਿੰਨੇ ਵੀ ਕੇਂਦਰੀ ਵਿਦਿਆਲਿਆ ਸਕੂਲ ਹੈ, C B S E schools ਹੈ ਉਹਨਾਂ ਦੇ ਵਿੱਚ। ਪਰ ਦੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਭਾਰਤੀ ਭਾਸ਼ਾਵਾਂ ਦੀ ਹਾਲਤ ਕਾਫੀ ਖਰਾਬ ਹੈ। ਭਾਸ਼ਾ ਦੇ ਪ੍ਰਸ਼ਨ ਨਾਲ ਸਿੱਖਿਆ, ਗਿਆਨ, ਵਿਗਿਆਨ, ਸੱਭਿਆਚਾਰ, ਸੰਸਕ੍ਰਿਤੀ ਅਤੇ ਵਿਦੇਸ਼ੀ ਭਾਸ਼ਾ ਸਿੱਖਣ ਵਰਗੇ ਸਵਾਲ ਆਪਸ 'ਚ ਜੁੜੇ ਹੋਏ ਆ। ਹੁਣ ਜੇ ਆਪਾਂ ਦੇਖਿਆ ਜਾਏ ਤਾਂ ਅਗਰ ਅਸੀਂ ਭਾਸ਼ਾ ਦੀ ਗੱਲ ਕਰਦੇ ਹਾਂ, ਲੈਂਗੁਏਜ ਦੀ ਗੱਲ ਕਰਦੇ ਹਾਂ, ਤਾਂ ਇਹਦੇ ਨਾਲ ਐਜੂਕੇਸ਼ਨ ਵੀ ਜੁੜੀ ਹੋਈ ਹੈ, ਸਿੱਖਿਆ ਜੁੜੀ ਹੋਈ ਹੈ, ਗਿਆਨ। ਹੁਣ ਦੇਖੋ, ਜੇ ਕਿਸੇ ਨੂੰ ਭਾਸ਼ਾ ਆਉਂਦੀ ਹੈ ਤਾਂ ਹੀ ਉਹ ਗਿਆਨ, ਨੌਲੇਜ ਹਾਸਲ ਕਰੇਗਾ, ਉਹ ਤਾਂ ਹੀ ਉਹ ਐਜੂਕੇਟਿਡ ਹੋਏਗਾ। ਵਿਗਿਆਨ, ਸਾਇੰਸ ਵੀ ਇਹਦੇ ਨਾਲ ਜੁੜਿਆ ਹੋਇਆ, ਸੱਭਿਆਚਾਰ ਵੀ ਜੁੜਿਆ ਹੋਇਆ ਇਹਦੇ ਨਾਲ, ਸੰਸਕ੍ਰਿਤੀ, ਕਲਚਰ, ਸਿਵਲਾਈਜੇਸ਼ਨ ਸਭ ਕੁਝ ਇਹਦੇ ਨਾਲ ਜੁੜਿਆ ਹੋਇਆ, ਠੀਕ ਹੈ। ਇਹ ਸਾਰੇ ਸਵਾਲ ਕੁਐਸਚਨ ਆਪਸ 'ਚ ਜੁੜੇ ਹੋਏ ਨੇ। ਆਜ਼ਾਦੀ ਮਿਲਣ ਤੋਂ ਬਾਅਦ ਵੀ ਭਾਰਤੀ ਭਾਸ਼ਾਵਾਂ ਨੂੰ ਉਹ ਮਾਣ ਸਤਿਕਾਰ ਨਹੀਂ ਮਿਲਿਆ ਜੋ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਹੁਣ ਦੇਖੋ, ਤੀਹ ਚਾਲੀ ਸਾਲਾਂ ਤੋਂ ਇਹ ਦੁਰਗਤੀ ਤਾਂ ਹੋਰ ਵੀ ਵੱਧ ਗਈ ਹੈ। ਕਿਉਂ ਵੱਧ ਗਈ ਹੈ? ਕਿਉਂਕਿ ਸਾਰੇ ਅੰਗਰੇਜ਼ੀ ਸਕੂਲਾਂ ਹੋ ਗਏ ਨੇ ਅਤੇ ਉਹਨਾਂ ਵਿੱਚ ਇਹ ਕਿਹਾ ਜਾਂਦਾ ਕਿ ਬਈ ਤੁਸੀਂ ਇੰਗਲਿਸ਼ ਹੀ ਬੋਲਣੀ ਹੈ। ਜਿਹੜਾ ਬੱਚਾ ਇੰਗਲਿਸ਼ ਨਹੀਂ ਬੋਲਦਾ, ਵਿਚਾਰਾ ਬੈਕ ਬੈਂਚਰ ਬਣ ਕੇ ਬੈਠ ਜਾਂਦਾ ਹੈ ਨਾ। ਫਾਈਨ ਲਗਾਏ ਜਾਂਦੇ ਨੇ, ਈਵਨ ਟੀਚਰਸ ਨੂੰ ਵੀ ਫਾਈਨ ਲਗਾਏ ਜਾਂਦੇ ਨੇ। ਤਾਂ ਤੀਹ ਚਾਲੀ ਸਾਲਾਂ ਤੋਂ ਤਾਂ ਜਿਹੜੀ ਦੁਰਗਤੀ ਹੈਗੀ ਆ ਆਪਣੀ ਮਾਤਰ ਭਾਸ਼ਾਵਾਂ, ਹਿੰਦੀ ਹੋ ਗਈ, ਪੰਜਾਬੀ ਹੋ ਗਈ, ਹੈ ਨਾ। ਕਈਆਂ ਦੀ ਹਿੰਦੀ, ਕਈ ਬੱਚੇ ਹਰਿਆਣਾ ਸਾਈਡ ਹਿੰਦੀ ਬੋਲਦੇ ਨੇ, ਯੂਪੀ ਸਾਈਡ ਹਿੰਦੀ ਬੋਲਦੇ, ਤਾਂ ਇਹ ਬੁਰਾ ਹਾਲ ਹੋ ਚੁੱਕਿਆ ਸ ਨਾਲ ਹੀ ਆਪਣੇ ਪੰਜਾਬੀ ਦਾ। ਹੁਣ ਆਪਾਂ ਤਾਂ ਪੰਜਾਬੀ ਦੀ ਗੱਲ ਕਰਨੀ ਹੈ ਨਾ, ਤਾਂ ਆਪਣੀ ਮਦਰ ਟੰਗ ਕਿਹੜੀ ਹੈ, ਮਾਤਰ ਭਾਸ਼ਾ ਕਿਹੜੀ ਹੈ? ਪੰਜਾਬੀ। ਅਤੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਦੁਰਗਤੀ ਹੈ ਤੀਹ ਚਾਲੀ ਸਾਲ ਤੋਂ ਤਾਂ ਹੋਰ ਵੀ ਵੱਧ ਗਈ ਹੈ। ਜੇ ਦੇਖਿਆ ਜਾਵੇ ਤਾਂ ਉੱਨੀ ਸੌ ਪਚਾਨਵੇਂ ਤੋਂ ਬਾਅਦ ਦੇ ਵਿੱਚ ਇਹ ਦੁਰਗਤੀ ਜਿਹੜੀ ਹੈ ਇੰਗਲਿਸ਼ ਆਉਣ ਕਰਕੇ ਜਿਹੜੀ ਹੈਗੀ ਹੈ ਵੱਧ ਗਈ ਹੈ, ਠੀਕ ਹੈ। ਅਤੇ ਇਹ ਜਿਹੜੀ ਹੈਗੀ ਹੈ ਜਦੋਂ ਤੋਂ ਅੰਗਰੇਜ਼ੀ ਭਾਸ਼ਾ ਭਾਰਤ ਦੀ ਮਾਧਿਅਮ, ਮਾਧਿਅਮ ਯਾਨੀ ਕਿ ਮੀਡੀਅਮ ਆਫ ਇੰਸਟਰਕਸ਼ਨ ਦੇ ਵਿੱਚ, ਠੀਕ ਹੈ, ਆਪਣੇ ਮੀਡੀਅਮ ਦੇ ਵਿੱਚ, ਮਾਧਿਅਮ ਦੇ ਵਿੱਚ ਘੁਸ ਗਈ ਹੈ, ਤਾਂ ਅੰਗਰੇਜ਼ੀ ਨੇ ਬਾਕੀ ਸਾਰੀਆਂ ਭਾਸ਼ਾਵਾਂ ਨੂੰ ਬਾਹਰ ਕੱਢ ਦਿੱਤਾ, ਠੀਕ ਹੈ। ਤਾਂ ਹੁਣ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਇਹ ਜਿਹੜੀ ਉੱਨੀ ਸੌ ਪਚਾਨਵੇਂ ਤੋਂ ਬਾਅਦ 'ਚ ਜਿਹੜੀ ਹੈਗੀ ਹੈ ਇਹ ਲੈਂਗੁਏਜ ਇੰਗਲਿਸ਼ ਜਿਹੜੀ ਹੈ ਸਾਡੇ ਸਕੂਲਾਂ ਦੇ ਵਿੱਚ, ਇੰਗਲਿਸ਼ ਮੀਡੀਅਮ ਸਕੂਲ 'ਚ ਅਸੀਂ ਬੱਚੇ ਪੜ੍ਹਾਵਾਂਗੇ, ਠੀਕ ਹੈ। ਉੱਥੇ ਆਪਾਂ ਇੰਨੀਆਂ ਇੰਨੀਆਂ ਮਹਿੰਗਾ ਫੀਸ ਫੀਸਾਂ ਦਿੰਦੇ ਹਾਂ, ਇੰਨੀਆਂ ਇੰਨੀਆਂ ਮਹਿੰਗੀਆਂ।
ਟੀਚਿੰਗ ਦਿੰਦੇ ਹਾਂ, ਇੰਨੀ ਐਜੂਕੇਸ਼ਨ ਉਹਨਾਂ ਨੂੰ ਦਿੰਦੇ ਹਾਂ, ਤਾਂ ਮਤਲਬ ਉੱਥੇ ਜਿਹੜਾ ਹੈ ਸਿਰਫ ਆਪਣੇ ਬੱਚੇ ਨੂੰ ਕੀ ਕੀਤਾ ਜਾਂਦਾ, ਸਪੂਨ ਫੀਡਿੰਗ ਕਰਾਈ ਜਾਂਦੀ ਹੈ, ਇੰਗਲਿਸ਼ ਹੀ ਬੋਲਣਾ ਸਿਖਾਇਆ ਜਾਂਦਾ। ਅਤੇ ਅੰਗਰੇਜ਼ੀ ਨੇ ਬਾਕੀ ਸਾਰੀ ਭਾਸ਼ਾਵਾਂ ਨੂੰ ਬਾਹਰ ਕੱਢ ਦਿੱਤਾ ਅਤੇ ਖੁਦ ਉਹਨਾਂ ਦੀ ਜਗ੍ਹਾ 'ਤੇ ਬਿਰਾਜਮਾਨ ਹੋ ਗਈ ਹੈ, ਬੈਠ ਗਈ ਆ ਕੇ, ਖਾਸ ਤੌਰ 'ਤੇ ਸਿੱਖਿਆ ਦੇ ਮਾਧਿਅਮ ਦੇ ਰੂਪ ਵਿੱਚ। ਮੀਡੀਅਮ ਆਫ ਇੰਸਟਰਕਸ਼ਨ ਕੀ ਹੈਗਾ ਅੱਜ ਕੱਲ੍ਹ? ਇੰਗਲਿਸ਼। ਪੰਜਾਬੀ ਵਾਲੇ ਜਿਹੜੇ ਬੱਚੇ ਨੇ ਉਹ ਬਹੁਤ ਘੱਟ ਮਿਲਦੇ ਨੇ ਜਿਨ੍ਹਾਂ ਨੇ ਪੰਜਾਬੀ 'ਚ ਸਬਜੈਕਟ ਆਪਟ ਕੀਤੇ ਹੋਏ ਆ। ਤਾਂ ਸਬਸਕ੍ਰਾਈਬ ਜ਼ਰੂਰ ਕਰਿਓ Meet Study Hub ਨੂੰ ਵੀ, ਆਪਣਾ ਪੁਰਾਣਾ ਚੈਨਲ ਹੈ, Meet Study Hub two point O ਨੂੰ ਵੀ, ਦੋਨਾਂ ਚੈਨਲਾਂ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਦੋਨਾਂ 'ਤੇ ਕੰਟੈਂਟ ਪੋਸਟ ਹੋਣਾ ਸਟਾਰਟ ਹੋ ਜਾਊਗਾ, ਠੀਕ ਹੈ। ਅੰਤਰਰਾਸ਼ਟਰੀ ਭਾਸ਼ਾ ਅੰਗਰੇਜ਼ੀ ਭਾਸ਼ਾ ਨੂੰ ਚੁਣਨ ਦੇ ਪੱਖ 'ਚ ਦਲੀਲਾਂ ਦਿੱਤੀਆਂ ਜਾਂਦੀਆਂ। ਹੁਣ ਦੇਖੋ, ਅੰਤਰਰਾਸ਼ਟਰੀ ਭਾਸ਼ਾ ਨੂੰ ਅੰਗਰੇਜ਼ੀ ਭਾਸ਼ਾ ਜਿਹੜੀ ਆਪਣੀ, ਠੀਕ ਹੈ, ਉਸ ਨੂੰ ਚੁਣਨ ਬਾਰੇ ਕਿਉਂ ਕਿਹਾ ਜਾਂਦਾ, ਇਹਦੇ ਫੇਵਰ 'ਚ ਕਿਹੜੀਆਂ ਦਲੀਲਾਂ ਨੇ? ਕਹਿੰਦੇ ਜੀ ਇਹ ਗਿਆਨ ਵਿਗਿਆਨ ਦੀ ਭਾਸ਼ਾ ਹੈ ਅਤੇ ਗਿਆਨ ਵਿਗਿਆਨ ਵਿੱਚ ਉੱਨਤੀ ਕਰਨ ਲਈ ਅੰਗਰੇਜ਼ੀ ਭਾਸ਼ਾ ਵਿੱਚ ਨਿਪੁੰਨ ਹੋਣਾ, ਸਕਿਲਡ ਹੋਣਾ ਜਿਹੜਾ ਹੈਗਾ, ਐਫੀਸ਼ੀਐਂਸੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੈਂ ਇੱਥੇ ਤਾਂ ਕਰਕੇ ਅੰਗਰੇਜ਼ੀ ਦੇ ਵਰਡਸ ਬੋਲ ਰਹੀ ਹਾਂ ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਸਮਝ ਨਹੀਂ ਆਉਂਦੀ ਇੰਨੀ ਗੂੜ੍ਹੀ ਪੰਜਾਬੀ, ਠੀਕ ਹੈ। ਤਾਂ ਬਹੁਤ ਸਾਰੇ ਬੱਚੇ ਇਹ ਵੀ ਕਹਿਣਗੇ ਕਿ ਮੈਡਮ ਤੁਸੀਂ ਇੰਗਲਿਸ਼ ਜਿਹੜੀ ਹੈ ਤੁਸੀਂ ਨਾ ਬੋਲਿਆ ਕਰੋ ਜਦੋਂ ਪੰਜਾਬੀ ਦਾ ਹੁੰਦਾ। ਬਹੁਤ ਸਾਰੇ ਬੱਚੇ ਮੈਨੂੰ ਕਮੈਂਟ ਕਰਨਗੇ ਥੱਲੇ, ਪਰ ਬਹੁਤ ਸਾਰੇ ਬੱਚੇ ਐਸੇ ਨੇ ਜਿਨ੍ਹਾਂ ਨੂੰ ਪੰਜਾਬੀ ਬਹੁਤ ਘੱਟ ਆਉਂਦੀ ਹੈ, ਤਾਂ ਇਸ ਕਰਕੇ ਮੈਂ ਇੰਗਲਿਸ਼ ਨਾਲ ਨਾਲ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ, ਤਾਂ ਕਿ ਤੁਹਾਡੇ ਮਾਈਂਡ 'ਚ ਸੈਟਅਪ ਹੋ ਜਾਏ ਚੀਜ਼। ਅੰਗਰੇਜ਼ੀ ਭਾਸ਼ਾ ਇੱਕੋ ਇੱਕ ਕੌਮਾਂਤਰੀ ਭਾਸ਼ਾ ਹੈ ਜਿਸ ਬਿਨਾਂ ਕੌਮਾਂਤਰੀ ਪੱਧਰ 'ਤੇ ਕਾਰਜ ਵਿਹਾਰ ਸੰਭਵ ਨਹੀਂ ਹੈ, ਕਿਉਂਕਿ ਇੰਗਲਿਸ਼ ਜਿਹੜਾ ਹੈ ਨੈਸ਼ਨਲ ਲੈਵਲ 'ਤੇ ਵੀ ਸਾਰੇ ਜਣੇ ਜਾਣਦੇ ਨੇ, ਤੇ ਕਈ ਹਿੰਦੀ ਨਹੀਂ ਜਾਣਦੇ, ਕਈ ਬਹੁਤੇ ਪੰਜਾਬੀ ਨਹੀਂ ਜਾਣਦੇ। ਤਾਂ ਕਹਿੰਦੇ ਵੀ ਇਹ ਕੌਮਾਂਤਰੀ ਪੱਧਰ 'ਤੇ ਕਾਰਜ ਵਿਹਾਰ ਦੀ ਜਿਹੜੀ ਹੈਗੀ ਇੱਕ ਭਾਸ਼ਾ, ਕੌਮਾਂਤਰੀ ਭਾਸ਼ਾ, ਇਸ ਤੋਂ ਬਿਨਾਂ ਤਾਂ ਕਹਿੰਦੇ ਕਾਰਜ ਜਿਹੜਾ ਹੈ ਸੰਭਵ ਹੀ ਨਹੀਂ ਹੈ ਕੋਈ ਵੀ। ਆਪਾਂ ਦੇਖੋ, ਤੁਸੀਂ ਲਾਇਰਸ ਕੋਲੇ ਵੀ ਜਾਓਗੇ, ਤੁਸੀਂ ਡਾਕਟਰਸ ਕੋਲੇ ਵੀ ਜਾਓਗੇ, ਤਾਂ ਇੰਗਲਿਸ਼ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਚੀਜ਼ਾਂ ਲਿਖ ਕੇ ਦਿੱਤੀਆਂ ਜਾਂਦੀਆਂ ਨੇ। ਸਕੂਲ 'ਚ ਜਾਓਗੇ ਤਦ ਵੀ ਤੁਹਾਨੂੰ ਇੰਗਲਿਸ਼ ਮੀਡੀਅਮ ਦੇ ਰਾਹੀਂ ਪੜ੍ਹਾਇਆ ਜਾਂਦਾ। ਤਾਂ ਕਹਿੰਦੇ ਵੀ ਇਹ ਜਿਹੜਾ ਹੈਗਾ ਆਪਾਂ ਕਿਸੇ ਹੋਰ 'ਚ, let us ਸੇ ਆਪਾਂ ਪੰਜਾਬ 'ਚ ਕਿਸੇ ਸਕੂਲ 'ਚ ਪੜ੍ਹ ਰਹੇ ਹਾਂ, ਕੇ ਵੀ ਸਕੂਲ ਦੇ ਵਿੱਚ ਪੜ੍ਹ ਰਹੇ, ਕੇ ਵੀ ਵਨ 'ਚ ਪੜ੍ਹ ਰਹੇ, ਕੇ ਵੀ ਟੂ 'ਚ ਪੜ੍ਹ ਰਹੇ। ਜਦੋਂ ਅਸੀਂ ਕਿਤੇ ਹੋਰ ਜਾ ਕੇ, let us ਸੇ ਆਪਾਂ ਗੁਜਰਾਤ ਚਲੇ ਗਏ, ਉੱਥੇ ਕੇ ਵੀ 'ਚ ਪੜ੍ਹ ਰਹੇ, ਤਦ ਵੀ ਆਪਾਂ ਇੰਗਲਿਸ਼ ਦੇ ਵਿੱਚ ਪੜ੍ਹ ਸਕਦੇ ਹਾਂ, ਠੀਕ ਹੈ, ਕਿਉਂਕਿ ਇਹ ਜਿਹੜੀ ਹੈਗੀ ਇੱਕ ਤਰ੍ਹਾਂ ਕੌਮਾਂਤਰੀ ਭਾਸ਼ਾ ਗਿਣੀ ਜਾਂਦੀ ਹੈ। ਹੁਣ ਡਾਕਟਰ ਜੋਗਾ ਸਿੰਘ ਜਿਹੜੇ ਕਿ ਲੇਖਕ ਨੇ ਇਸ ਬੁੱਕਲੇਟ ਦੇ, ਕਿਤਾਬਚਾ ਦੇ, ਤਾਂ ਉਹ ਕਹਿ ਰਹੇ ਨੇ, ਕਹਿੰਦੇ ਇਹ ਸਾਰੀਆਂ ਦਲੀਲਾਂ ਗਿਆਨ, ਵਿਗਿਆਨ, ਸਿੱਖਿਆ, ਭਾਸ਼ਾ ਅਤੇ ਅੰਤਰਰਾਸ਼ਟਰੀ ਭਾਸ਼ਾਈ ਸਥਿਤੀ ਬਾਰੇ ਵਿਚਾਰ ਸਾਰੇ ਹੀ ਕਹਿੰਦੇ ਅਗਿਆਨਤਾ, ਇਗਨੋਰੈਂਸ ਦਾ ਸਬੂਤ ਹੈ, ਪ੍ਰੂਫ ਆਫ ਇਗਨੋਰੈਂਸ ਹੈ। ਕਿਉਂ ਹੈ? ਕਹਿੰਦੇ ਇਸ ਲੇਖ ਦਾ ਉਦੇਸ਼ ਅੰਤਰਰਾਸ਼ਟਰੀ ਭਾਸ਼ਾ ਬਾਰੇ ਵਿਚਾਰਾਂ ਸੰਬੰਧੀ ਅਗਿਆਨਤਾ ਨੂੰ ਸਾਹਮਣੇ ਲੈ ਕੇ ਆਉਣਾ। ਕਹਿੰਦੇ ਤੁਸੀਂ ਸੋਚ ਰਹੇ ਹੋ ਨਾ ਕਿ ਅੰਗਰੇਜ਼ੀ ਭਾਸ਼ਾ ਗਿਆਨ ਲਈ ਜ਼ਰੂਰੀ ਹੈ, ਨੌਲੇਜ ਲਈ ਜ਼ਰੂਰੀ ਹੈ, ਸਾਇੰਸ ਲਈ, ਵਿਗਿਆਨ ਲਈ ਜ਼ਰੂਰੀ ਹੈ, ਸਿੱਖਿਆ ਐਜੂਕੇਸ਼ਨ ਲਈ ਜ਼ਰੂਰੀ ਹੈ, ਭਾਸ਼ਾ ਲੈਂਗੁਏਜ ਲਈ ਜ਼ਰੂਰੀ ਹੈ, ਅੰਤਰਰਾਸ਼ਟਰੀ ਭਾਸ਼ਾਈ ਸਥਿਤੀ ਬਾਰੇ ਵਿਚਾਰ, ਇਹ ਸਾਰੇ ਕਹਿੰਦੇ ਅਗਿਆਨਤਾ ਦੇ ਸਬੂਤ ਨੇ। ਐਦਾਂ ਨਹੀਂ ਹੈਗਾ ਕਿ ਮਾਤਰ ਭਾਸ਼ਾ ਦੇ ਵਿੱਚ ਗਿਆਨ ਨਹੀਂ ਆਉਂਦਾ, ਮਾਤਰ ਭਾਸ਼ਾ 'ਚ ਸਿੱਖਿਆ ਨਹੀਂ ਹੁੰਦੀ, ਮਾਤਰ ਭਾਸ਼ਾ 'ਚ ਵਿਗਿਆਨ ਨਹੀਂ ਸਿੱਖਿਆ ਜਾ ਸਕਦਾ। ਇਹ ਕੋਰਾ ਕਰਾਰਾ ਝੂਠ ਹੈ ਕਹਿੰਦੇ, ਠੀਕ ਹੈ।
ਤਾਂ ਕਹਿੰਦੇ ਅੰਗਰੇਜ਼ੀ ਭਾਸ਼ਾ ਨਾਲ ਚਿੰਬੜੇ ਰਹਿਣ ਤੇ ਅਜੋਕੀ ਜਿਹੜੀ ਹੁਣ ਦੀ ਨਵੀਂ ਪੀੜ੍ਹੀ ਹੈ ਤਾਂ ਨੁਕਸਾਨ ਹੋ ਰਿਹਾ, ਕਿਉਂਕਿ ਇਹ ਪੀੜ੍ਹੀ ਨਾ ਤਾਂ ਆਪਣੀ ਭਾਸ਼ਾ ਦੀ ਰਹੀ ਹੈ, ਨਾ ਤਾਂ ਉਹਨਾਂ ਨੂੰ ਚੱਜ ਨਾਲ ਪੰਜਾਬੀ ਬੋਲਣੀ ਆ ਰਹੀ ਹੈ, ਨਾ ਉਹਨਾਂ ਨੂੰ ਚੱਜ ਨਾਲ ਇੰਗਲਿਸ਼ ਬੋਲਣੀ ਆ ਰਹੀ ਹੈ। ਉਹ ਵਿਚਾਰੇ ਕਿਸੇ ਵੀ ਮਤਲਬ ਕਿ ਬੰਨੇ ਨਹੀਂ ਲੱਗ ਰਹੇ ਹੈਗੇ, ਕਿਸੇ ਕਿਨਾਰੇ ਨਹੀਂ ਲੱਗ ਰਹੇ ਹੈਗੇ, ਕਿਉਂਕਿ ਇਹ ਪੀੜ੍ਹੀ ਨਾ ਤਾਂ ਆਪਣੀ ਭਾਸ਼ਾ, ਨਾ ਇਤਿਹਾਸ, ਨਾ ਸਾਹਿਤ, ਸਾਹਿਤ ਯਾਨੀ ਕਿ ਲਿਟਰੇਚਰ, ਠੀਕ ਹੈ, ਨਾ ਧਰਮ ਦੇ ਰਹੇ ਨੇ, ਨਾ ਗਿਆਨ ਵਿਗਿਆਨ ਦੇ ਰਹੇ ਨੇ ਅਤੇ ਨਾ ਹੀ ਆਪਣੇ ਲੋਕਾਂ ਨਾਲ ਕੋਈ ਗੂੜ੍ਹਾ ਸੰਬੰਧ ਬਣਾ ਸਕਦੇ ਨੇ, ਠੀਕ ਹੈ। ਹੁਣ ਇਹ ਪੀੜ੍ਹੀ ਕੀ ਹੈ? ਹੁਣ ਦੇਖੋ, ਤੁਸੀਂ ਹਰੇਕ ਬੱਚੇ ਨੂੰ ਦੇਖੋਗੇ, ਨਾ ਤਾਂ ਉਹਨਾਂ ਨੂੰ ਚੱਜ ਨਾਲ, ਮੋਸਟਲੀ ਬੱਚਿਆਂ ਦੀ ਗੱਲ ਕਰ ਰਹੀ ਹਾਂ, ਅੱਸੀ ਪਰਸੈਂਟ ਬੱਚਿਆਂ ਨੂੰ ਨਾ ਤਾਂ ਚੰਗੀ ਤਰ੍ਹਾਂ ਪੰਜਾਬੀ ਨਾਲ ਜੁੜ ਪਾ ਰਹੇ ਨੇ, ਸਿਹਾਰੀ ਬਿਹਾਰੀ ਕੁਛ ਨਹੀਂ ਆ ਰਿਹਾ, ਨਾ ਹੀ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਜਿਹੜੇ ਹੈਗੇ ਨੇ ਵੋਕੈਬ ਉਹਨਾਂ ਦੀ ਸਟਰੋਂਗ ਹੋ ਰਹੀ ਹੈ ਜਾਂ ਉਹਨਾਂ ਨੂੰ ਲਿਖਣਾ ਹੀ ਆ ਰਿਹਾ, ਠੀਕ ਹੈ, ਨਾ ਬੋਲਣਾ ਹੀ ਆ ਰਿਹਾ। ਤਾਂ ਕਹਿਣ ਦਾ ਮਤਲਬ ਉਹ ਵਿੱਚ ਵਿਚਾਲੇ ਫਸੇ ਹੋਏ ਨੇ। ਕਿਹਦੇ ਕਰਕੇ? ਅੰਗਰੇਜ਼ੀ ਭਾਸ਼ਾ ਆਉਣ ਕਰਕੇ। ਜੇ ਪੰਜਾਬੀ ਭਾਸ਼ਾ ਹੁੰਦੀ ਤਾਂ ਪੰਜਾਬੀ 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 ਸਿੱਖ ਕੇ ਉਹ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਨਾਲ ਤਾਂ ਬੋਲ ਸਕਦੇ, ਨਾਲ ਹੀ ਲਿਖ ਸਕਦੇ, ਠੀਕ ਹੈ। ਅਤੇ ਇਹ ਤੁਸੀਂ ਬਹੁਤ ਸਾਰੇ ਬੱਚੇ ਐਸੇ ਨੇ ਜਿਹਨੂੰ ਸਿਹਾਰੀ ਬਿਹਾਰੀ 'ਚ ਮਿਸਟੇਕ ਹੁੰਦੀ ਹੈ, ਤਾਂ ਇਹ ਇਸੇ ਚੀਜ਼ ਦਾ ਜਿਹੜਾ ਹੈਗਾ ਆਪਣਾ ਪ੍ਰੂਫ ਆ, ਠੀਕ ਹੈ। ਅਤੇ ਨਾ ਹੀ ਕਲਾਤਮਕ ਸਿਰਜਣਾ ਦੇ ਡੂੰਘੇ ਅਹਿਸਾਸਾਂ ਨਾਲ ਉਹ ਨੇੜਤਾ ਬਣਾ ਸਕਦੇ ਨੇ। ਇਸ ਦੇ ਨਾਲ ਇਹ ਵੀ ਸਹੀ ਹੈ ਕਿ ਮਾਤ ਭਾਸ਼ਾਵਾਂ ਕਿਸੇ ਹੋਰ ਭਾਸ਼ਾਵਾਂ ਨੂੰ ਸਿੱਖਣ 'ਚ ਵੀ ਮਦਦ ਕਰਦੀਆਂ ਨੇ। ਅਤੇ ਆਪਾਂ ਹਮੇਸ਼ਾ ਹੀ ਇਹ ਪੜ੍ਹਦੇ ਹਾਂ ਕਿ ਜੇ ਕਿਸੇ ਬੰਦੇ ਨੂੰ ਆਪਣੀ ਮਾਤਰ ਭਾਸ਼ਾ, ਮਦਰ ਟੰਗ ਆਉਂਦੀ ਹੈ, ਤਾਂ ਹੋਰ ਭਾਸ਼ਾ ਨੂੰ ਉਹ ਆਸਾਨੀ ਨਾਲ ਸਿੱਖ ਸਕਦਾ। ਪਰ ਇਹ ਮਾਤ ਭਾਸ਼ਾਵਾਂ ਹੁਣ ਤਾਂ ਅਲੋਪ ਹੋ ਰਹੀਆਂ ਨੇ, ਤਾਂ ਹੁਣ ਆਪਾਂ ਕੀ ਕਰਾਂਗੇ, ਹੈ ਨਾ? ਤਾਂ ਪੰਜਾਬੀ ਦਾ ਵਿਰਸਾ ਅੰਗਰੇਜ਼ੀ ਤੋਂ ਵੀ ਪੁਰਾਣਾ। ਜੇ ਆਪਾਂ ਦੇਖਿਆ ਜਾਵੇ, ਪੰਜਾਬੀ ਅੰਗਰੇਜ਼ੀ ਤੋਂ ਵੀ ਪੁਰਾਣੀ ਹੈ ਕਹਿੰਦੇ, ਪਰ ਅੰਗਰੇਜ਼ੀ ਭਾਸ਼ਾ ਦੇ ਦਖਲ ਹੋਣ ਦੇ ਨਾਲ, ਦਾਖਲ ਹੋਣ ਦੇ ਨਾਲ ਜਾਂ ਫਿਰ ਦਖਲ ਹੋਣ ਦੇ ਨਾਲ ਪੰਜਾਬੀ ਭਾਸ਼ਾ ਖਾਤਮੇ ਵੱਲ ਜਾ ਰਹੀ ਹੈ, ਠੀਕ ਹੈ। ਕਿਉਂਕਿ ਆਪਾਂ ਪੰਜਾਬੀ ਨਾਲ ਜੁੜੇ ਹੋਏ ਹਾਂ, ਆਪਣੀ ਮਾਤਰ ਭਾਸ਼ਾ ਪੰਜਾਬੀ ਹੈ, ਪੰਜਾਬ 'ਚ ਰਹਿੰਦੇ ਹਾਂ, ਤਾਂ ਕਰਕੇ ਆਪਾਂ ਪੰਜਾਬੀ ਦੀ ਗੱਲ ਕਰਾਂਗੇ। ਤਾਂ ਪੰਜਾਬੀ ਭਾਸ਼ਾ ਜਿਹੜੀ ਹੈ ਖਾਤਮੇ ਵੱਲ ਜਾ ਰਹੀ ਹੈ, ਕਿਉਂਕਿ ਅੰਗਰੇਜ਼ੀ ਭਾਸ਼ਾ ਜਿਹੜੀ ਹੈ ਮਾਧਿਅਮ ਦੇ ਰੂਪ, ਮੀਡੀਅਮ ਦੇ ਰੂਪ ਦੇ ਵਿੱਚ ਜਿਹੜਾ ਹੈ ਸਕੂਲਾਂ, ਕਾਲਜਾਂ, ਵਿੱਦਿਅਕ ਅਦਾਰਿਆਂ ਦੇ ਵਿੱਚ ਦਾਖਲ ਹੋ ਰਹੀ ਹੈ, ਠੀਕ ਹੈ। ਸੋ ਇਹ ਸੀ ਅੱਜ ਦਾ ਵੀਡੀਓ, ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਨਵੇਂ ਵੀਡੀਓ ਦੇ ਨਾਲ।